ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੈਨਰ ਲੱਗੇ ਹੋਏ ਆ, ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ। ਤੇ ਪਹਿਲਾਂ ਤਾਂ ਮੇਰਾ ਵੀ ਇਰਾਦਾ ਸੀ ਵੀ ਸੁਖਬੀਰ ਨੂੰ ਕਹਿਣਾ ਕਿ ਸੁਖਬੀਰ ਸਾਹਿਬ, ਹੱਥ ਮਿਲਾ ਮੇਰੇ ਨਾਲ, ਪਰ ਇਹਨੇ ਹੱਥ ਨਹੀਂ ਮਿਲਾਉਣਾ ਹੁਣ ਇੱਥੇ, ਕਿਉਂਕਿ ਪੋਸਟਰਾਂ ਦੇ ਵਿੱਚ ਬਾਂਹ ਨਹੀਂ ਨਿਕਲਣੀ ਇਹਦੀ। ਹੁਣ ਜਿਹੜੇ ਬੈਨਰ ਲੱਗੇ ਹੋਏ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪੰਜਾਬ ਬਚਾਓ ਯਾਤਰਾ। ਇੱਕ ਨਾਲ ਛੋਟੀ ਛੋਟੀ ਜਿਹੀ ਕਹਾਵਤ ਬਣਾ ਦਾਂ, ਨੇੜੇ ਆ ਜਾ, ਇੱਥੇ ਕਿਹੜਾ ਮਾਈਕ ਲੱਗੇ, ਆਵਾਜ਼ ਤਾਂ ਆਉਣੀ ਨਹੀਂ। ਹੁਣ ਇਹ ਛੋਟੀ ਜਿਹੀ ਕਹਾਵਤ ਬੋਲ ਦੇਵਾਂ ਕਿ ਸੱਚ ਆਖਾਂ ਤਾਂ ਭਾਂਬੜ ਮੱਚਦੇ ਨੇ, ਝੂਠ ਆਖਾਂ ਤਾਂ ਕੁਝ ਸਤਿਕਾਰ ਹੁੰਦਾ। ਜੇਕਰ ਹੁਣ ਇੱਥੇ ਮੈਂ ਇਹ ਕਹਿ ਦਾਂ ਕਿ ਆਹ ਜਿਹੜੇ ਬੈਨਰ ਲੱਗੇ ਆ ਤੇ ਸਰਦਾਰ ਸੁਖਬੀਰ ਸਿੰਘ ਹੀ ਪੰਜਾਬ ਨੂੰ ਬਚਾਉਣਗੇ, ਤਾਂ ਜਿਹੜੇ ਅਕਾਲੀ ਦਲ ਵਾਲੇ ਆ ਉਹਨਾਂ ਨੇ ਮੇਰੀ ਵਾਹ ਵਾਹ ਕਰਨੀ ਆ। ਤੇ ਉਹੀ ਗੱਲ, ਸੱਚ ਆਖਾਂ ਤਾਂ ਭਾਂਬੜ ਮੱਚਦੇ ਨੇ, ਝੂਠੇ ਆਖਾਂ ਤਾਂ ਕੁਝ ਸਤਿਕਾਰ ਹੁੰਦਾ। ਪਰ ਹੁਣ ਸੱਚ ਬੋਲਣਾ ਉਹ ਸਤਿਕਾਰ ਨਹੀਂ, ਉਹ ਭਾਂਬੜ ਮੱਚਣਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪੰਜਾਬ ਜੇਕਰ ਬਚਾਉਣਾ ਹੁੰਦਾ ਤੇ ਇਹਨਾਂ ਬੈਨਰਾਂ ਨੇ ਪੰਜਾਬ ਨਹੀਂ ਬਚਾਉਣਾ। ਬੈਨਰ ਹੋਰ ਵੀ ਬਥੇਰੇ ਲੱਗੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਇੱਥੇ ਆ ਕਾਗਜ਼ ਰੋਲੇ ਪਏ ਆ, ਆਹ ਕਾਗਜ਼ ਪਏ ਆ, ਉਸੇ ਤਰ੍ਹਾਂ ਜਿਵੇਂ ਇਹ ਕਾਗਜ਼ ਰੋਲੇ ਪਏ ਆ, ਉਸੇ ਤਰ੍ਹਾਂ ਜਿਹੜੇ ਵੱਡੇ ਬਈ ਸਿੱਧੀ ਬਣਾ ਲਾ Video, ਲੁਕ ਲੁਕ ਕੇ ਜੇ ਕਾਹਤੋਂ ਬਣਾਉਣਾ? ਨਹੀਂ, ਸਾਨੂੰ ਪ੍ਰੋਬਲਮ ਸਵਾਹ ਨਹੀਂ, ਪ੍ਰੋਬਲਮ ਆਉਣੀ ਤੈਨੂੰ ਆਉਣੀ ਆ। ਤੇ ਜਿਹੜੇ ਆਹ ਬੈਨਰ ਆ, ਇਹ ਵੀ ਥੱਲੇ ਕਿਸੇ ਟਾਈਮ ਤੇ ਡਿੱਗ ਜਾਣੇ ਆ। ਹੁਣ ਡਿੱਗਣ ਦਾ ਕਾਰਨ ਕੀ ਆ? ਇਹ ਬੈਨਰ ਲਵਾਉਣ ਵਾਲਾ ਤੇ ਬਣਾਉਣ ਵਾਲਾ ਤੇ ਹੋਰ ਜਿਹੜਾ ਕਹਿ ਲਓ ਲਵਾਈ ਵਾਲਾ, ਆਹ ਪਾਈਪਾਂ ਦਾ ਖਰਚਾ ਲਗਭਗ ਇੱਕ ਤੁਹਾਡਾ 500-600 ਰੁਪਏ ਚ ਪੈਂਦਾ ਹੋਣਾ। ਇਹ ਕੋਈ ਮੁਕਤਸਰ ਦੀ ਇੱਧਰਲੀ ਲਾਈਨ ਤੇ ਤਾਂ ਲੱਗੇ ਨਹੀਂ ਗੇ। ਇਹ ਜਿਹੜਾ ਕਹਿ ਲਓ ਇਹ ਬਠਿੰਡਾ ਰੋਡ ਆ ਗਿਆ, ਬਠਿੰਡਾ ਹੀ ਨਾ ਇਹ? ਇਹ ਬਠਿੰਡਾ, ਉਧਰੋਂ ਜਿਹੜਾ ਕੋਟਕਪੂਰਾ ਰੋਡ ਆ, ਉਧਰ ਵੀ ਲੱਗੇ ਹੋਣੇ ਆ। ਫਿਰ ਜਿਹੜਾ ਮਲੋਟ ਵਾਲਾ ਰੋਡ, ਉਧਰ ਵੀ ਲੱਗੇ ਹੋਣੇ ਆ, ਕਿ ਚਾਰੇ ਪਾਸੇ ਲੱਗੇ ਹੋਣੇ ਆ। ਤੇ ਕੋਈ ਕੱਲੇ ਸ਼ਹਿਰ ਦੇ ਵਿੱਚ ਤਾਂ ਹੋਣੀ ਨਹੀਂ। ਹੁਣ ਇਹ ਕਿਹੜਾ ਯਾਤਰਾ ਮੁਕਤਸਰ ਬਚਾਓ ਯਾਤਰਾ, ਇਹ ਹੈਗੀ ਆ ਪੰਜਾਬ ਬਚਾਓ ਯਾਤਰਾ। ਤੇ ਤੁਹਾਡੇ ਬੈਨਰ ਲੱਗੇ ਪਏ ਆ ਥਾਂ ਥਾਂ ਤੇ, ਲਿਆ ਨਾਲ ਵਿਖਾ ਵੀ ਦਿੱਗੇ। ਇਹ ਆ ਜਿਹੜੇ ਬੈਨਰ ਤੁਹਾਡੇ ਇੱਥੋਂ ਲੈ ਕੇ ਉਹ ਚੱਲੇ ਲੰਮੇ, ਉਹ ਵੇਖੋ ਆ ਖੜਾ, ਆ ਖੜਾ। ਹੱਥ ਮਿਲਾ ਸੁਖਬੀਰ ਸਾਹਿਬ, ਮੇਰਾ ਹੱਥ ਮਿਲਾ। ਤੇ ਆਹ ਚੈੱਕ ਕਰੋ, ਨਾਲ ਗਾਂਹ ਦੀ ਗਾਂਹ ਲੱਗੇ ਪਏ ਆ, ਇਹ ਗਾਂਹ ਦੀ ਗਾਂਹ। ਆਹ ਚੈੱਕ ਕਰੀ ਚਲੋ, ਆਹ ਫੜ ਲਓ ਫੋਨ, ਤੂੰ ਫੜਨਾ। ਤੇ ਆਹ ਹੁਣ ਤੁਸੀਂ ਚੈੱਕ ਕਰ ਲਓ, ਆਹ ਲੱਗੇ ਪਏ ਆ ਬੈਨਰ। ਇਹ ਜੇਕਰ ਅੱਜ ਪੰਜਾਬ ਦੀ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਮੁਕਤਸਰ ਦੇ ਵਿੱਚ ਹੀ ਹੋ ਸਕਦਾ 50,000 ਦੇ ਬੈਨਰ ਲੱਗੇ ਹੋਣ। ਗਾਂਹ ਆ ਜਾ, ਮੈਂ ਅੱਗੇ ਵੀ ਕਿਹਾ ਸੀ ਮਾਈਕ ਨਹੀਂ ਲੱਗੇ।
ਇਹ ਹੋ ਸਕਦਾ 50,000 ਦੇ ਲੱਗੇ ਹੋਣ, ਹੋ ਸਕਦਾ ਜ਼ਿਆਦਾ ਲੱਗੇ ਹੋਣ, ਪਰ ਜੇਕਰ ਇਹੀ 50,000 ਰੁਪਏ ਦੇ ਜੇ ਗੱਲ ਕਰੀਏ ਇੱਕ ਮੁਕਤਸਰ ਦੇ ਵਿੱਚ ਲੱਗੇ ਆ ਤੇ ਹੋਰ ਸ਼ਹਿਰਾਂ 'ਚ ਵੀ ਲੱਗੇ ਹੋਣਗੇ, ਤਾਂ ਤੁਸੀਂ ਇਹੀ ਜਿਹੜਾ ਲੱਖਾਂ ਕਰੋੜਾਂ ਰੁਪਈਆ ਆ ਬੈਨਰਾਂ ਤੇ ਲਾਈ ਜਾਂਦੇ ਆ, ਇਹਨਾਂ ਦੀ ਬਜਾਏ ਜਿਹੜੇ ਗਰੀਬ ਬੱਚੇ ਆ ਉਹਨਾਂ ਦੀ ਐਡਮਿਸ਼ਨ, ਉਹਨਾਂ ਦਾ ਦਾਖਲਾ ਕੋਈ ਚੰਗੇ ਸਕੂਲਾਂ 'ਚ ਕਰਾ ਦਿੰਦੇ। ਤੁਹਾਡਾ ਹੋ ਸਕਦਾ ਕਿ ਬੈਨਰ ਲੱਖ ਲੱਗਿਆ ਹੋਵੇ, ਹੋ ਸਕਦਾ ਕਿ ਉਹਨਾਂ ਬੈਨਰ ਤੁਹਾਡਾ 10 ਲੱਖ ਲੱਗਿਆ ਹੋਵੇ। ਕਹਿੰਦਾ ਆਖਰ ਨੂੰ ਤਾਂ ਮਿੱਟੀ ਹੋ ਜਾਣਾ ਤੇ ਇਹਨਾਂ ਨੇ ਮਿੱਟੀ ਹੋ ਜਾਣਾ, ਇਹਨਾਂ ਦੇ ਇੱਥੇ ਰੰਗ ਫੇਟ ਹੋ ਜਾਣੇ ਆ। ਹੁਣ ਜਿਹੜੀ ਮੈਂ ਗੱਲ ਇਹ ਕਰਨ ਲੱਗਿਆ, ਜੇਕਰ ਇਹੀ ਤੁਸੀਂ ਜਿਹੜਾ ਬੈਨਰਾਂ ਤੇ ਪੈਸਾ ਲਾਇਆ, ਉਹੀ ਕਰੋੜਾਂ, ਜੇਕਰ 10 ਲੱਖ ਬੈਨਰ ਲਾਇਆ ਤੇ ਤੁਸੀਂ 10,000 ਬੱਚੇ ਦੀ ਵੀ ਕੋਈ ਤਗੜੇ ਸਕੂਲ 'ਚ ਐਡਮਿਸ਼ਨ ਕਰਾ ਦਿੰਦੇ, ਮੈਂ ਗਾਰੰਟੀ ਦੇ ਨਾਲ ਕਹਿਣਾ, ਪੰਜਾਬ ਦਾ ਤਾਂ ਮੈਂ ਕੁਝ ਕਹਿੰਦਾ ਨਹੀਂ, ਪਰ ਉਹ 10,000 ਬੱਚਿਆਂ ਨੇ ਜ਼ਰੂਰ ਬਚ ਜਾਣਾ ਸੀ। ਉਹਨਾਂ ਦੇ ਜਿਹੜੇ ਕਹਿ ਲਓ ਉਹਨਾਂ ਨੂੰ ਰੁਜ਼ਗਾਰ ਮਿਲ ਜਾਣਾ ਸੀ, ਉਹਨਾਂ ਨੂੰ ਤਗੜੀ ਸਿੱਖਿਆ ਮਿਲਣੀ ਸੀ ਤੇ ਉਹਨਾਂ ਨੇ IPS, UPSC ਦੀ ਔਰ ਉਹਨਾਂ ਨੇ ਜੱਜ, ਐਡਵੋਕੇਟ ਦੀ ਤਿਆਰੀ ਕਰਨੀ ਸੀ, ਉਹਨਾਂ ਦਾ ਭਲਾ ਹੋ ਜਾਣਾ ਸੀ। ਪਰ ਆਹ ਬੈਨਰਾਂ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ। ਫੇਰ ਹੁਣ ਗੁੱਸਾ ਲੱਗੂਗਾ ਤੁਹਾਨੂੰ, ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ ਆ ਤੇ 10 ਵਾਰ, ਜਿਹੜੀ ਕਹ ਲਓ ਦੋ ਵਾਰ 10 ਸਾਲ ਤੁਹਾਡੀ ਲਗਾਤਾਰ ਸਰਕਾਰ ਰਹੀ ਆ, ਤੁਸੀਂ ਉਦੋਂ ਨਹੀਂ ਭਲਾ ਕਰ ਸਕੇ, ਉਦੋਂ ਨਹੀਂ ਪੰਜਾਬ ਬਚਾ ਸਕੇ, ਤਾਂ ਹੁਣ ਕੀ ਬਚਣਾ? ਹੁਣ ਇਹ ਸੁਣ ਲਓ, ਤੁਹਾਡੇ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਆ, ਉਹਨਾਂ ਨੇ ਕਹਿਣਾ ਐ ਬੋਲੀ ਜਾਂਦਾ, ਭੌਂਕੀ ਜਾਂਦਾ, ਐ ਕਰੀ ਜਾਂਦਾ। ਇਹੀ ਜਦੋਂ ਮੈਂ ਦੂਜੀਆਂ ਪਾਰਟੀਆਂ ਤੇ ਬੋਲਦਾ, ਉਦੋਂ ਕਹਿਣਗੇ ਗੁੱਡ, ਗੁੱਡ, ਗੁੱਡ। ਵੱਡੇ ਵੀਰ, ਮੈਂ ਤਾਂ ਸਾਧੂ ਖੜਾ ਬਾਜ਼ਾਰ ਮੇਂ, ਸਭ ਕੀ ਮਾਂਗੇ ਖੈਰ, ਨਾ ਕਿਸੇ ਨਾਲ ਦੋਸਤੀ, ਨਾ ਕਿਸੇ ਨਾਲ ਵੈਰ। ਮੈਂ ਇਹ ਕਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੇਕਰ ਤੁਸੀਂ ਸਿਹਤ, ਸਿੱਖਿਆ ਤੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਹੁੰਦਾ, ਅੱਜ ਪੰਜਾਬ ਦੇ ਵਿੱਚ ਆ ਕੇ ਹੋਰ ਪਾਰਟੀਆਂ ਨੱਚਦੀਆਂ ਨਹੀਂ ਸੀਗੀਆਂ। ਅਸੀਂ ਤਾਂ ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਆਏ ਸਾਲ ਮੌਕਾ ਦਿੱਤਾ, ਪਰ ਇਸ ਟਾਈਮ ਮੈਂ ਸਿੱਧਾ ਕਹੂੰਗਾ ਕਿ ਇਹ ਕਰੋੜਾਂ ਰੁਪਈਆ ਦਾ ਤੁਸੀਂ ਤੇਲ ਡਾ ਦੇਣਾ ਆ, ਲੱਖਾਂ ਕਰੋੜਾਂ ਦੇ ਬੈਨਰ ਲਾ ਦੇਣੇ ਆ, ਇਹਦੇ ਨਾਲੋਂ ਹਸਪੀਟਲਾਂ ਦੇ ਵਿੱਚ ਜਾਓ, ਕੋਈ ਤਗੜੇ ਜਿਹੜੇ ਡਾਕਟਰ ਰਖਵਾ ਦਿਓ, ਆਪਦੇ ਪੱਲੋਂ ਪੈਸਾ ਲਾ ਦਿਓ। ਜੇਕਰ ਵੋਟ ਪਾਉਣੀ ਆ ਤਾਂ ਮੈਂ ਤੁਹਾਡੇ ਕੰਮਾਂ ਨੂੰ ਵੇਖ ਕੇ ਪਾਉਣੀ ਆ, ਮੈਂ ਇਹਨੂੰ ਵੇਖ ਕੇ ਥੋੜਾ ਪਾਉਣੀ ਆ। ਪੰਜਾਬ ਬਚਾਓ ਯਾਤਰਾ, ਸ਼੍ਰੋਮਣੀ ਅਕਾਲੀ ਦਲ।
ਤੁਸੀਂ ਪੰਜਾਬ ਬਚਾ ਸਕਦੇ ਸੀ, ਤੁਸੀਂ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਸੀ, ਪਰ ਹੁਣ ਇਸ ਟਾਈਮ ਇਹ ਯਾਦ ਰੱਖੋ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਨਹੀਂ ਗੀ। ਕੁਝ ਲੋਕ ਕਹਿਣਗੇ ਕਿ ਬਾਦਲ ਸਾਹਿਬ ਨੇ ਸੜਕਾਂ ਬਣਾਤੀਆਂ, ਇਹਨਾਂ ਨੇ ਆਹ ਬਣਾਤਾ, ਇਹਨਾਂ ਨੇ ਉਹ ਬਣਾਤਾ। ਰਹੀ ਗੱਲ ਕਿ ਬਾਈ ਇਹਨਾਂ ਨੇ ਆਪਦੇ ਪੱਲੋਂ ਨਹੀਂ ਬਣਾਇਆ। ਜਿਹੜੀਆਂ ਸੜਕਾਂ ਬਣੀਆਂ ਹੋਈਆਂ, ਉਹ ਜਿਹੜੀਆਂ ਸੜਕਾਂ ਉਹ ਸਾਡੇ ਪੈਸੇ ਦੀਆਂ ਬਣੀਆਂ, ਨਾ ਕਿ ਜਿਹੜੀਆਂ ਸੜਕਾਂ ਉਹ ਇਹਨਾਂ ਦੇ ਪੱਲੋਂ। ਸਾਡੀਆਂ ਸੜਕਾਂ ਬਣੀਆਂ ਤੇ ਅਸੀਂ ਉਹਨਾਂ ਸੜਕਾਂ ਤੇ ਟੂਲ ਟੈਕਸ ਵੀ ਦੇ ਕੇ ਲੰਘਦੇ ਆਂ। ਉਹ ਜਿਹੜੀਆਂ ਸੜਕਾਂ ਇਹਨਾਂ ਵਾਰੀ ਬਣੀਆਂ ਤੇ ਇਹ ਸਮਾਂ ਦੀ ਫ੍ਰੀ ਲੰਘਦੇ ਆ ਬਿਨਾਂ ਟੂਲ ਟੈਕਸ ਦਿੱਤੇ। ਇਹਨਾਂ ਦਾ ਟੂਲ ਟੈਕਸ ਵੀ ਸਾਨੂੰ ਪੈਂਦਾ। ਤੇ ਫਿਰ ਤੁਸੀਂ ਦੱਸੋ, ਇਹਨਾਂ ਦਾ ਬਣਾਏ ਦਾ ਸਾਨੂੰ ਸੁੱਖ ਕੀ ਹੋਇਆ? ਸੜਕਾਂ ਪੰਜਾਬ ਦੇ ਪੈਸੇ ਨਾਲ ਤੇ ਟੂਲ ਟੈਕਸ ਵੀ ਅਸੀਂ ਭਰਦੇ ਆਂ। ਨਾਲੇ ਤਾਂ ਅਸੀਂ ਪਹਿਲਾਂ ਜਿਵੇਂ ਕਹਿ ਲਓ ਨਾ ਵੀ ਸਿੱਧੇ ਤੌਰ ਤੇ ਲਾ ਲਓ ਵੀ ਹੁਣ ਉਦਾਹਰਨ ਦੇ ਨਹੀਂ ਸਕਦੇਗੇ, ਨਾਲ ਸਿੱਧਾ ਭਰਾਵਾ ਹਿਸਾਬ ਇਹ ਆ ਕਿ ਪੈਸਾ ਲੱਗਣ ਵਾਰੀ ਵੀ ਸਾਡਾ ਤੇ ਅਸੀਂ ਲੰਘਣ ਵਾਰੀ ਵੀ ਸਾਡਾ, ਫ੍ਰੀ ਦੇ ਵਿੱਚ ਇਹ ਲੰਘਦੇ ਆ। ਫੇਰ ਅੱਜ ਵੀ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ, ਚਾਹੇ ਉਹ ਐਮਐਲਏ ਦੀ, ਚਾਹੇ ਉਹ ਐਮਪੀ ਦੀ, ਉਹ ਪੰਜਾਬ ਦੇ ਲੋਕ ਹੀ ਦੇਣਗੇ, ਫਿਰੋਜ਼ਪੁਰ ਲੋਕ ਸਭਾ ਦੇ ਲੋਕ ਦੇਣਗੇ, ਹਲਕਾ ਜਲਾਲਾਬਾਦ ਦੇ ਲੋਕ ਦੇਣਗੇ। ਪਰ ਤੁਸੀਂ ਉਹਨਾਂ ਲੋਕਾਂ ਨੂੰ ਕੁਝ ਨਹੀਂ ਦੇਣਾ। ਪੰਜਾਬ ਬਚਾਉਣਾ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਪੰਜਾਬ ਦੀ ਗੱਲ ਕਰੋ, ਜਾਂ ਤਾਂ ਖੁੱਲ੍ਹੇ ਸੱਦੇ ਆਓ ਕਿ ਵਾਕਈ ਪੰਜਾਬ ਨੂੰ ਬਚਾਉਣਾ। ਇੱਕ ਪਾਸੇ ਦਿੱਲੀ ਨਾਲ ਯਾਰੀਆਂ ਤੇ ਦੂਜੇ ਪਾਸੇ ਪੰਜਾਬ ਬਚਾਉਣ ਦੀਆਂ ਗੱਲਾਂ, ਇਹ ਪੰਜਾਬ ਨਹੀਂ ਬਚਦਾ। ਅੱਜ ਪੰਜਾਬ ਵਾਸਤੇ ਚਾਹੇ ਕੋਈ ਸਿੱਖ, ਚਾਹੇ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਉਹ ਐਸਸੀ, ਚਾਹੇ ਉਹ ਬੀਸੀ, ਚਾਹੇ ਉਹ ਜਨਰਲ, ਇਹਨਾਂ ਵਾਸਤੇ ਚੰਗੇ ਸਕੂਲ ਪੈਦਾ ਕਰੋ, ਬਣਵਾਓ ਚੰਗੇ ਸਕੂਲ, ਚੰਗੇ ਹਸਪੀਟਲ ਬਣਾਓ। ਔਰ ਤੁਹਾਡੀ 10 ਸਾਲ ਸਰਕਾਰ ਰਹੀ ਆ, ਹੁਣ ਬਹੁਤ ਲੋਕ ਕਹਿਣਗੇ ਬਠਿੰਡੇ ਦੇ ਵਿੱਚ ਕਿ ਬਾਦਲ ਸਾਹਿਬ ਨੇ ਆਹ ਹਸਪੀਟਲ ਬਣਵਾਏ ਆ, ਇੱਥੇ ਹਸਪੀਟਲ ਬਣਾਏ ਆ, ਪਰ ਜਦੋਂ ਕਰੋਨਾ ਮਹਾਮਾਰੀ ਆਈ ਆ, ਉਦੋਂ ਇਹ ਦਾਖਲ ਜਾ ਕੇ ਦਿੱਲੀ ਹੋਏ ਸੀ, ਫਿਰ ਉਹਨਾਂ ਹਸਪੀਟਲਾਂ 'ਚ ਕਿਉਂ ਨਹੀਂ ਹੋਏ ਜਿਹੜੇ ਇਹਨਾਂ ਨੇ ਬਣਾਏ ਸੀ? ਇੱਥੋਂ ਦੱਸੋ ਕਿ ਪੰਜਾਬ ਦੇ ਲੋਕ ਜਾਣ ਕਿੱਧਰ? ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਤੁਹਾਡੇ ਕੋਲ ਚੰਗੇ ਬੰਗਲੇ ਆ, ਚੰਗੇ ਤੁਹਾਡੇ ਕੋਲ ਤਿੰਨ ਤਿੰਨ ਜਿਹੜੇ ਘਰ ਆ, ਤੁਸੀਂ ਆਪ ਦੱਸਿਆ ਦਿੱਲੀ ਆ, ਚੰਡੀਗੜ੍ਹ ਆ, ਪਿੰਡ 'ਚ ਆ, ਔਰ ਚੰਗੀਆਂ ਗੱਡੀਆਂ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੌਕੇ ਦਿੱਤੇ ਤੇ ਅੱਜ ਲੋਕਾਂ ਕੋਲ ਮਰੂਤੀਆਂ ਗੱਡੀਆਂ ਨਹੀਂ ਗਾ। ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਬੈਨਰ ਲਵਾਉਣ ਦੇ ਨਾਲ ਨਹੀਂ ਬਚਣਾ। ਪੰਜਾਬ ਨੂੰ ਬਚਾਉਣਾ ਇਹ ਕਾਰਾਂ ਤੇ ਤੇਲ ਬਾਲ ਕੇ ਨਹੀਂ ਬਚਣਾ, ਇਹ ਵੱਡੇ ਵੱਡੇ ਫਲੈਕਸ ਲਾ ਕੇ ਨਹੀਂ ਬਚਣਾ। ਪੰਜਾਬ ਬਚਾਉਣਾ ਤਾਂ ਜਿਹੜਾ ਤੇਲ ਗੱਡੀਆਂ ਤੇ ਬਾਲਦੇ ਆ, ਉਹ ਤੇਲ ਜਿਹੜਾ ਕਹਿ ਲਓ, ਉਹ ਤੇਲ ਤੁਸੀਂ ਬਚਾਓ। ਤੇ ਪੰਜਾਬ ਦੀ ਨੌਜਵਾਨੀ ਪੀੜ੍ਹੀ ਤਾਂ ਨਹੀਂ ਤੁਸੀਂ ਹੁਣ ਬਚਾ ਸਕਦੇ, ਉਹ ਤਾਂ ਗਈ।
ਹੁਣ ਤੁਸੀਂ ਬਚਾਓ। ਜਦੋਂ ਯਾਦ ਰੱਖੋ ਕਿ ਅੱਜ ਆ ਕਣਕ ਆ, ਇਹਨੂੰ ਤੁਸੀਂ ਨਹੀਂ ਬਚਾ ਸਕਦੇ। ਜਿਹੜਾ ਆਉਣ ਵਾਲਾ ਬੀਅ ਹੈ ਦਾ, ਉਹਨੂੰ ਬਚਾਓ। ਤੇ ਜਿਹੜਾ ਆਉਣ ਵਾਲਾ ਬੀਅ ਆ, ਤੁਸੀਂ ਉਹਨਾਂ ਵਾਸਤੇ ਸਿਹਤ, ਸਿੱਖਿਆ ਤੇ ਰੁਜ਼ਗਾਰ ਦਾ ਹੁਣੇ ਪ੍ਰਬੰਧ ਕਰ ਦਿਓ। ਇੰਨਾ ਪੈਸਾ, ਇੰਨੀ ਪੈਲੀ, ਉਹ ਜੇਕਰ ਤੁਸੀਂ ਚੰਗੀਆਂ ਫੈਕਟਰੀਆਂ ਲਾ ਦੋ ਤੇ ਪੰਜਾਬ ਵੀ ਬਚ ਸਕਦਾ, ਨਸ਼ਾ ਵਿਕਣੋਂ ਵੀ ਬੰਦ ਹੋ ਸਕਦਾ। ਇਹ ਗੱਲ ਯਾਦ ਰੱਖ ਲਓ। ਤੁਸੀਂ ਰੁਜ਼ਗਾਰ ਦਿੰਦੇ, ਚਾਹੇ ਕਿਸੇ ਨੂੰ ਸਰਕਾਰੀ, ਚਾਹੇ ਕਿਸੇ ਨੂੰ ਪ੍ਰਾਈਵੇਟ, ਤੇ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ ਸੀ। ਪਰ ਪੰਜਾਬ ਐ ਨਹੀਂ ਬਚਣੇ, ਬੈਨਰ ਪੋਸਟਰ ਲਵਾ ਕੇ ਪੰਜਾਬ ਨਹੀਂ ਬਚਣੇ, ਨਾ ਪੋਸਟਰਾਂ ਨੂੰ ਵੋਟਾਂ ਪੈਂਦੀਆਂ। ਮੈਂ ਹਲਕਾ ਜਲਾਲਾਬਾਦ ਤੋਂ ਤੁਹਾਡੇ ਕੰਮਾਂ ਦੇ ਖਿਲਾਫ ਐਮਐਲਏ ਦੀ ਚੋਣ ਲੜੀ ਸੀ ਤੇ ਯਾਦ ਰੱਖੋ, ਜੇਕਰ ਬੈਨਰਾਂ ਨੂੰ ਵੋਟਾਂ ਪੈਂਦੀਆਂ ਹੁੰਦੀਆਂ ਤੇ ਮੇਰੇ ਵੀ ਬੈਨਰ ਲੱਗੇ ਸੀ, ਪੋਸਟਰ ਲੱਗੇ ਸੀ, ਜਿਹੜਾ ਕਹਿ ਲਓ ਉਹ ਪੋਸਟਰਾਂ ਨੂੰ ਵੇਖ ਕੇ ਮੈਨੂੰ ਵੀ ਵੋਟਾਂ ਪੈ ਜਾਂਦੀਆਂ, ਪਰ ਪੋਸਟਰਾਂ ਨੂੰ ਨਹੀਂ, ਇਹ ਯਾਦ ਰੱਖੋ, ਕੰਮਾਂ ਨੂੰ ਵੋਟਾਂ ਪੈਂਦੀਆਂ। ਹੁਣ ਇਹ ਕੰਮ ਕਰੋ ਪੰਜਾਬ ਦੇ ਨਾਲ। ਤੁਹਾਨੂੰ ਪਤਾ ਹੀ ਆ ਵੀ ਤੁਸੀਂ ਤਾਂ ਕਿਹੜੇ ਪੁੱਠ ਕੰਡੇ ਅਪਣਾਉਂਦੇ ਆ ਵੋਟਾਂ ਵਾਸਤੇ। ਉਹ ਪੈਸਾ ਵੋਟਾਂ 'ਚ ਨਾ ਲਾਇਆ ਕਰੋ, ਕੰਮਾਂ 'ਚ ਲਾਇਆ ਕਰੋ। ਆਹ ਜਿਹੜਾ ਇੰਨਾ ਇੰਨਾ ਕਰੋੜਾਂ ਰੁਪਈਆ ਗਾਲਦੇ ਆ, ਇਹਦਾ ਕੋਈ ਫਾਇਦਾ ਨਹੀਂ ਨਿਕਲਣਾ। ਇਹ ਤੁਸੀਂ ਆਉਣ ਵਾਲਾ ਬੀਅ ਆ ਜਿਹੜਾ, ਇਹ ਉਹਦੇ ਵਾਸਤੇ ਸਾਂਭੋ ਤੇ ਰੁਜ਼ਗਾਰ ਤੁਸੀਂ ਪੈਦਾ ਕਰੋ ਉਹਨਾਂ ਵਾਸਤੇ, ਆਉਣ ਵਾਲੇ ਸਮੇਂ ਵਾਸਤੇ, ਤੇ ਉਹਨਾਂ ਵਾਸਤੇ ਸਿੱਖਿਆ ਦਾ ਪ੍ਰਬੰਧ ਕਰ ਦਿਓ। ਪ੍ਰਾਈਵੇਟ ਸਕੂਲ ਤੇ ਬੰਦ ਹੋਣੇ ਚਾਹੀਦੇ ਸੀ ਤੇ ਪਰ ਬੱਚਿਆਂ ਨੇ, ਜਿਹੜੇ ਕਹਿ ਲਓ ਤਗੜੇ ਘਰਿਆਣੇ ਆ ਜਿਹੜੇ, ਉਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਚ ਲਾਏ ਆ। ਗਰੀਬ ਦਾ ਬੱਚਾ ਉਹੀ ਸਰਕਾਰੀ ਚ ਪੜ੍ਹ ਕੇ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਉਹ ਉੱਥੋਂ ਦਾ ਬਸ ਵਿਚਾਰਾ ਮੇਰੇ ਤਰ੍ਹਾਂ ਗਲੀਆਂ ਕੁੱਟ ਹੀ ਰਹਿ ਜਾਂਦਾ ਜਾਂ ਰੋੜੀ ਕੁੱਟ ਰਹਿ ਜਾਂਦਾ। ਤੇ ਫਿਰ ਇਹਦੇ ਨਾਲ ਪੰਜਾਬ ਦੇ ਭਲੇ ਨਹੀਂ ਹੋਣੇ। ਪੰਜਾਬ ਨੂੰ ਸਿੱਖਿਆ ਅੱਗੇ ਲੈ ਕੇ ਜਾਊਗੀ, ਰੁਜ਼ਗਾਰ ਅੱਗੇ ਲੈ ਕੇ ਜਾਊਗਾ। ਪਰ ਸਾਡੇ ਇਸ ਟਾਈਮ ਜਿਹੜੀਆਂ ਪੰਜਾਬ ਦੇ ਨਾਲ ਸਾਜ਼ਿਸ਼ਾਂ ਹੋ ਰਹੀਆਂ, ਇਸ ਟਾਈਮ ਪੰਜਾਬ ਦੀ ਨੌਜਵਾਨੀ, ਕਿਸਾਨੀ, ਮਜ਼ਦੂਰ ਵਰਗ, ਗਰੀਬ ਦੁਕਾਨਦਾਰ, ਰੇਹੜੀਆਂ ਵਾਲਾ ਇੰਨਾ ਸਮਝਦਾਰ ਨਹੀਂ ਰਿਹਾ ਕਿ ਉਹਨਾਂ ਦੀਆਂ ਸਿਆਸਤਾਂ ਨੂੰ ਸਮਝ ਸਕੇ। ਸਮਝ ਤਾਂ ਤੁਸੀਂ ਨਹੀਂ ਸਕੇ, ਉਹਨਾਂ ਨੇ ਕੀ ਸਮਝਣਾ? ਇਸ ਕਰਕੇ ਬੇਨਤੀ ਆ ਕਿ ਜਿਹੜਾ ਪੈਸਾ ਬੈਨਰਾਂ ਤੇ ਲਾ ਰਹੇ ਆ, ਜੇਕਰ ਵਾਕਈ ਪੰਜਾਬ ਨੂੰ ਬਚਾਉਣਾ ਤੇ ਜੇਕਰ ਵਾਕਈ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਿਰਫ ਤੇ ਸਿਰਫ ਰੁਜ਼ਗਾਰ, ਸਿੱਖਿਆ, ਸਿਹਤ ਵੱਲ ਧਿਆਨ ਦੇ ਦਿਓ। ਇਹਨਾਂ ਤਿੰਨਾਂ ਚੀਜ਼ਾਂ ਤੋਂ ਹੀ ਪੰਜਾਬ ਮਰੀ ਜਾਂਦਾ ਤੇ ਕਿਸਾਨੀ ਵੱਲ ਤੇ ਮਜ਼ਦੂਰੀ ਵੱਲ ਧਿਆਨ ਦੇ ਦਿਓ।